ਮੇਰਾ ਮੁੰਡਾ ਥਾ, ਸਵੇਰ ਦੇ ਸ਼ਟਰ ਲਾ ਰਹੇ, ਛੁੱਟੀ ਹੋਈ ਤੇ ਮੇਰੇ ਦੁਕਾਨ ਪਰ ਮੇਰੇ ਨਾਲ ਰਹਿੰਦਾ ਤਾ। ਛੁੱਟੀਆਂ 'ਚ ਮੇਰੇ ਨਾਲ ਮੇਰੇ ਕੋਲੇ ਆ ਰਿਹਾ ਕੰਮ ਨੂੰ, ਬਾਕੀ ਟਿਊਸ਼ਨ ਤੇ ਜਾਂਦਾ ਤਾਂ ਆਉਂਦਾ ਤਾ। ਇੱਧਰ ਕਦੀ ਆਏ ਨਹੀਂ ਜ਼ਿੰਦਗੀ 'ਚ, ਨਾ ਨਹਿਰ ਪਰ ਨਾ ਨਹਿ- ਤਰਨਾ ਵੀ ਨਹੀਂ ਆਉਂਦਾ। ਗੱਲ ਤਾਂ ਇਹ, ਕੋਈ ਤਰਨਾ ਆਉਂਦਾ ਤਾਂ ਹੀ ਬੰਦਾ ਵਿੱਚ ਬਸ ਗਿਆ ਥੱਲੇ। ਉਹ ਕਰਦੇ ਰਹੇ, ਹੁਣ ਅੱਗੇ ਦੇਖ ਪਾਣੀ ਕਿੰਨਾ ਡੂੰਘਾ, ਅੱਗੇ ਯਾਰ ਦੋਸਤ ਕਰਦੇ ਹੋਣੇ। ਮੇਰਾ ਮੁੰਡਾ ਥਾ, ਸਵੇਰ ਦੇ ਸ਼ਟਰ ਲਾ ਰਹੇ, ਛੁੱਟੀ ਹੋਈ ਤੇ ਮੇਰੇ ਦੁਕਾਨ ਪਰ ਮੇਰੇ ਨਾਲ ਰਹਿੰਦਾ ਤਾ। ਵੈਲਡਿੰਗ ਦਾ ਕੰਮ ਤਾਂ ਆਪਣਾ। ਛੁੱਟੀਆਂ 'ਚ ਮੇਰੇ ਨਾਲ ਮੇਰੇ ਕੋਲੇ ਆ ਰਿਹਾ ਕੰਮ ਨੂੰ, ਬਾਕੀ ਟਿਊਸ਼ਨ ਤੇ ਜਾਂਦਾ ਤਾਂ ਆਉਂਦਾ ਤਾ। ਇੱਧਰ ਕਦੀ ਆਏ ਨਹੀਂ ਜ਼ਿੰਦਗੀ 'ਚ, ਨਾ ਨਹਿਰ ਪਰ ਨਾ ਨਹਿ- ਕਦੀ ਕੋਈ ਯਾਰ ਦੋਸਤ ਨਹੀਂ। ਬਸ ਭਰਾ ਦੇ ਮੁੰਡੇ ਦਾ ਕੋਈ ਯਾਰ ਦੋਸਤ ਆਇਆ ਹੋਣਾ ਉੱਥੇ ਅੱਡੇ, ਉਹਨੂੰ ਦੇਖਣਗੇ, ਉਹਦੇ ਨਾਲ ਚੱਲ ਗਏ ਇਕੱਠੇ ਹੋ ਕੇ। ਉਸ ਤੋਂ ਇੱਧਰ, ਉਹਦੇ ਬਾਅਦ ਇੱਧਰ ਆ ਗਏ। ਉਹ ਤਰਨਾ ਵੀ ਨਹੀਂ ਆਉਂਦਾ। ਗੱਲ ਤਾਂ ਇਹ, ਕੋਈ ਤਰਨਾ ਆਉਂਦਾ ਤਾਂ ਹੀ ਬੰਦਾ ਵਿੱਚ ਬਸ ਗਿਆ ਥੱਲੇ। ਉਹ ਕਰਦੇ ਰਹੇ, ਹੁਣ ਅੱਗੇ ਦੇਖ ਪਾਣੀ ਕਿੰਨਾ ਡੂੰਘਾ, ਅੱਗੇ ਯਾਰ ਦੋਸਤ ਕਰਦੇ ਹੋਣੇ। ਬਸ ਵਿੱਚ ਉਤਰ ਗਿਆ। ਜਨ ਇੱਕ ਹੋਰ ਵਿਚਾਰਾ ਇੱਥੇ ਹੋਰ ਉਹਨੂੰ ਕੋਈ ਨਹਾਇਆ ਕਰਦੇ, ਉਹ ਬਚਾਉਣ 'ਚ ਉਹ ਉਤਰ ਗਿਆ ਨਾਲ ਉਹਨੂੰ, ਉਹ ਗਏ ਫਿਰ ਦੋਨੇ ਹੀ ਗਏ। ਨਾ ਉਹਦਾ ਕੋਈ ਯਾਰ ਦੋਸਤ ਨਾ ਕੁਛ ਨਹੀਂ, ਪੜ੍ਹਨਾ ਲਿਖਣਾ ਆਉਣਾ ਜਾਣਾ ਸਕੂਲ ਤੇ, ਬਾਕੀ ਕੰਮ ਦੁਕਾਨ ਪਰ ਮੇਰੇ ਨਾਲ।
ਕਿਹੜੀ ਕਲਾਸ ਪੜ੍ਹਦਾ ਸੀਗਾ ਜੀ?
ਦਸਵੀਂ ਪੇਪਰ ਪਾਸ ਹੋ ਕੇ ਹਟਿਆ, ਹੁਣ ਪਲੱਸ ਵਨ ਚ ਹਾਈ ਸਕੂਲ ਦਾ ਪਾਇਆ ਤਾ।
ਬਿਲਕੁਲ ਜੀ। ਕਿੰਨੇ ਬੱਚੇ ਆਏ?
ਬੱਚੇ ਤਿੰਨ ਥੇ ਇੱਥੇ ਆਏ ਵੀ, ਮੇਰੇ ਸਕੇ ਭਰਾ ਦਾ ਮੁੰਡਾ ਬੜੇ ਦਾ ਗਬਲੇ ਦਾ, ਇੱਕ ਚਾਚੇ ਦਾ ਮੁੰਡਾ ਹੈ, ਇੱਕ ਉਹ ਥਾ, ਇੱਕ ਉਹ ਅਰਸ਼ ਆ ਗਿਆ ਨਾਲ। ਨਹਾਣਾ ਵੀ ਨਹੀਂ, ਤਰਨਾ ਵੀ ਨਹੀਂ ਆਂਦਾ, ਨਾ ਹੀ ਕਦੀ ਆਇਆ ਗਿਆ, ਕਦੀ ਵੀ ਨਹੀਂ। ਇੱਥੇ ਖੁੱਲ੍ਹਾ ਘਾਟ ਹੈ, ਨਾ ਕੋਈ ਇੱਥੇ ਕੋਈ ਅਵਲ ਤਾਂ ਆਉਣਾ ਨਹੀਂ ਚਾਹੀਦਾ। ਖੁੱਲ੍ਹੇ ਦਰਿਆ ਹੈਗਾ, ਇੱਥੇ ਤਾਂ ਆਉਣਾ ਨਹੀਂ ਚਾਹੀਦਾ ਨਹਾਉਣ, ਕਿਸੇ ਨੂੰ ਵੀ ਨਹੀਂ ਆਉਣਾ ਚਾਹੀਦਾ। ਇਹ ਖੁੱਲ੍ਹਾ ਘਾਟ ਹੈ, ਜਾਂ ਤਾਂ ਇੱਥੇ ਜੰਗਲਾ ਰੇਲਿੰਗ ਕੁਛ ਬਣੀ ਹੋ ਤਾਂ ਬੰਦਾ ਅੰਦਰ ਪਿੰਜਰੇ ਦੀ ਥੋੜ੍ਹੀ ਸੇਫਟੀ ਹੁੰਦੀ ਹੈ। ਇਹ ਖੁੱਲ੍ਹਾ ਘਾਟ ਹੈ, ਇਹ ਤਾਂ ਫਿਰ ਇਹ ਤਾਂ ਆਪੇ ਫਿਰ ਖਤਰੇ ਦੀ ਘੰਟੀ ਹੈ, ਮੌਤ ਨੂੰ ਦਾਵਤ ਹੈ ਜੀ। ਕੋਈ ਲੜਕਾ ਲੜਕੀ ਵੀ ਹੈ, ਪਰ ਇੱਕ ਲੜਕਾ ਦਾ ਜਿੰਮ ਜਾਂਦਾ, ਜਿੰਮ ਪਾਇਆ ਤਾਂ ਹੁਣ ਉਹਨੂੰ ਅਸੀਂ ਖੁਰਾਕ ਵੀ ਦਿੰਦੇ ਤੇ ਕਦੀ ਨਹੀਂ ਉਹ ਨਿਕਲਦਾ ਹੀ ਨਹੀਂ, ਆਉਂਦਾ ਹੀ ਨਹੀਂ ਕਦੀ। ਕੁਦਰਤੀ, ਅਸੀਂ ਥੋੜ੍ਹੀ ਰੋਕਿਆ ਉਹਨੂੰ, ਕੁਦਰਤੀ ਉਹ ਆਉਂਦਾ ਹੀ ਨਹੀਂ ਕਿਸੇ ਨਾਲ ਕੋਈ, ਨਾ ਕੋਈ ਯਾਰ ਦੋਸਤ ਨਾ ਕੋਈ ਕੁਛ। ਬਸ ਮੇਰੇ ਨਾਲ ਦੁਕਾਨ 'ਤੇ ਆ ਜਾਣਾ, ਕੰਮ ਕਰ ਲੈਣਾ, ਪੜ੍ਹਨਾ ਲਿਖਣਾ ਆਪਣਾ, ਖੇਲਣਾ।
ਤੇ ਕਵਲ ਦਿਓ ਜਾਣਕਾਰੀ, ਕਿੰਨੇ ਟਾਈਮ 'ਚ ਜਿਹੜੀਆਂ ਬੋਡੀਆਂ ਰਿਕਵਰ ਹੋਈਆਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਲਗਭਗ ਇੱਕ ਘੰਟਾ ਪਹਿਲਾਂ ਜਿਹੜੇ ਹੈ ਦੋ ਬੱਚਿਆਂ ਦੀ ਮੌਤ ਹੋਈ ਸੀਗੀ ਨੰਗਲ ਡੈਮ ਦੇ ਇਲਾਕੇ ਦੇ ਵਿੱਚ ਪੁਰਾਣੇ ਗੁਰਦੁਆਰੇ ਤੇ। ਇੱਕ ਮੁੰਡਾ ਨਿੱਕੂ ਨੰਗਲ ਦਾ ਸੀਗਾ ਤੇ ਦੂਜਾ ਜਿਹੜਾ ਹੈਗਾ ਪੁਰਾਣੇ ਗੁਰਦੁਆਰੇ ਦਾ ਅ, ਦੱਸਿਆ ਜਾ ਰਿਹਾ ਰਹਿਣ ਵਾਲਾ, ਤੇ ਉਹਨਾਂ ਦੀ ਉਮਰਾਂ ਵੀ ਲਗਭਗ ਪੰਦਰਾਂ ਸੋਲਾਂ ਸਾਲ ਦੇ ਕਰੀਬ ਹੈ ਤੇ ਬੱਚੇ ਹੀ ਹੈ। ਤੇ ਹੁਣ ਥੋੜੀ ਦੇਰ ਪਹਿਲਾਂ ਇੱਥੇ ਸਰਚ ਸ਼ੁਰੂ ਹੋਈ ਸੀਗੀ ਤੇ ਦੋਨੋਂ ਡੈੱਡ ਬੋਡੀਆਂ ਨੂੰ ਰਿਕਵਰ ਕਰ ਲਿਆ ਗਿਆ ਹੈ ਤੇ ਕੁਝ ਦੇਰ ਪਹਿਲਾਂ ਹੀ ਹੁਣ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਗਿਆ ਹੈ। ਤੇ ਇਸ ਨਿਊਜ਼ ਦੇ ਰਾਹੀਂ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਹਨਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੇ ਹੈਗੇ ਮੌਤਾਂ ਹੋ ਰਹੀਆਂ ਹੈ ਤੇ ਬੱਚੇ ਜਿਹੜੇ ਆ ਗਰਮੀਆਂ ਦੇ ਅ, ਜਦੋਂ ਦੁਪਹਿਰ ਨੂੰ ਗਰਮੀ ਪੈਂਦੀ ਹੈ ਤੇ ਦਰਿਆਵਾਂ ਤੇ ਨਹਿਰਾਂ ਤੇ ਆ ਕੇ ਨਹਾਉਂਦੇ ਨੇ ਤੇ ਉੱਥੇ ਆ ਕੇ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਆ।
ਹੋਇਆ ਕੀ ਸੀਗਾ?
ਸਰ, ਉਹ ਨਾ ਮੁੰਡਾ ਇੱਕ ਹੋਰ ਥਾ ਉਹਦੇ ਨਾਲ ਦਾ ਦੋਸਤ, ਉਹ ਨਾ ਥੱਲੇ ਵੀ ਇੱਦਾਂ ਅੱਗੇ ਨੂੰ ਕਹਿੰਦਾ ਅੱਗੇ ਨੂੰ ਆ ਜਾ, ਫਿਰ ਅੱਗੇ ਨੂੰ ਡੁੱਬਣੇ ਪੈਰ ਫਿਸਲਿਆ ਉਹਦਾ, ਉਹ ਧੱਕੇ ਮਤਲਬ ਧੱਕਾ ਧੁੱਕੀ ਹੋ ਗਏ ਹੋਣੇ, ਪਤਾ ਨਹੀਂ ਫੜਿਆ ਵਾ ਥਾ ਉਹਨਾਂ ਕਿ ਉਹ 'ਤੇ ਛੁੱਟ ਗਿਆ।
ਹੂੰ।
ਉਹ ਆ ਗਿਆ ਮੁੜ ਕੇ। ਇੱਕ ਹੋਰ ਮੁੰਡਾ ਥਾ ਇੱਥੇ ਵਿਚਾਰਾ, ਉਹ ਵੀ ਛਾਲ ਮਾਰ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗਾ, ਉਹ ਗਾਹਾਂ ਨੂੰ ਵੱਧ ਗਿਆ। ਅਸੀਂ ਲੱਕੜੀ ਚੱਕੀ ਇੱਥੇ ਅਤੇ ਉਹਨੂੰ ਬਚਾਉਣ ਲੱਗੇ, ਫਿਰ ਉਹ ਤਰਦੇ ਹੀ ਚਲ ਗਿਆ ਅੱਗੇ ਨੂੰ।
ਨਾਮ ਕੀ ਤੁਹਾਡਾ?
ਮੈਂ ਨਿਸ਼ਾਨ।
ਨਿਸ਼ਾਂਤ।
ਮਿਲਣਾ ਕਿਆ ਤੁਹਾਨੂੰ ਕਹਿੰਦੇ?